ਬੰਦ ਕਰ ਦਸ ਗਾਇਓ ਠਪੰਦ ਮਾਣਨ ਹਰ ਜਸ ਗਾਇਓ ਪਾਈ ਸੰਤ ਜਨਾ ਤੇ ਰਾਰੇ ਜਸ ਗਾਓ ਸੰਤ ਜਨਾ ਮਿਲ ਹਰ ਜਸ ਗਾਓ ਸੰਤ ਜਨਾ ਕੇਰੋ ਸ੍ਰੀ ਵਾਹਿਗੁਰੂ ਜੀ ਇੱਕੋ ਸਾਦਾ ਤਨਾ ਸ੍ਰੀ ਮਾਲਾ ਪੰਜਵਾਂ ਤੁਮ ਦਾ ਤੇ ਠਾਕਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ ਹਮ ਬਾਰਕ ਤੁਮਰੇ ਧਾਰੇ ਤਮਦਾ ਤੇਠਾ ਕਰ ਪ੍ਰਤਪਾਲਕ ਨਾਇਕ ਖਸਮ ਮਹਾਰੇ ਨਿਮਖ ਨਿਮਖ ਤੁਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ ਦੇਹਵਾ ਏਕ ਕਮਨ ਗੁਨ ਕਹੀਐ ਬੇਸ਼ੁਮਾਰ ਬਯੰਤ ਸੁਆਮੀ ਇਰਵੰਤ ਨ ਕਿਨਹੀ ਲਹੀਆ ਰਹਾਓ ਕੋਟ ਪਰਾਧ ਹਮਾਰੇ ਖੰਡ ਹੋ ਅਨਕ ਬਿਦੇ ਸਮਝਾਓ ਹਮ ਅਗਿਆਨ ਅਲਪ ਮਤ ਥੂਰੀ ਤੁਮੇ ਆਪਨ ਬਿਰਦ ਰਖਾਵੋ ਤੁਮਰੀ ਸਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰਾਖੋ ਰੱਖਣਹਾਰ ਦਿਆਲਾ ਨਾਨਕ ਕਰਕੇ ਗੁਰੇ ਤੁਮਰੀ ਸਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰਾਖੂ ਰਾਖਣ ਹਾਰ ਦਿਆਲਾ ਨਾਨਕ ਕਰਕੇ ਬੋਲੇ